ਦੇ ਵਿੱਚ ਵੀ ਨਹੀਂ ਦੇਖੀ ਗਈ ਹੈਗੀ। ਦੇਖੋ ਪਹਿਲਾਂ ਤਾਂ ਰੰਗ ਦੇਖੋ ਇਹਦਾ, ਸਾਰਾ ਉਦਾਂ ਹੀ ਰੰਗ ਪਿਆ ਗਿਆ ਇਹਦਾ। ਆ ਦੇਖੋ ਜਿਵੇਂ ਪੱਥਰ ਹੈਗਾਗਾ ਉਦਾਂ ਦਾ ਹੀ ਪੱਥਰ ਆਗਾ ਯਾਰ।
ਪੱਥਰ ਦੀ ਕਮਾਲ, ਪੱਥਰ ਉਵੇਂ ਜ਼ਿਕਰੀ,
ਦੇਖੋ ਕਿਆ ਬਾਤ ਹੈ
ਨਾਲੇ ਪੂਰਾ ਐਂਟੀਕ ਆ ਇਹ। ਕੋਈ ਮੈਨੂੰ ਲੱਗਦਾ ਬਾਹਰਲੇ ਦੇਸ਼ੋਂ ਨਾ ਅੰਗਰੇਜ਼ ਲੈ ਕੇ ਆਏ ਹੁਣ, ਹੋ ਸਕਦਾ ਕਿਤੇ ਨਾ ਕਿਤੇ ਦੱਸਣ ਵਾਲਾ ਬੰਦਾ ਜਾਂ ਗਿਆਨ ਬੰਦਾ ਹੀ ਦੱਸ ਸਕਦਾ ਹੈਗਾ ਵੀ ਹਾਂ ਉਹ ਚੀਜ਼ ਹੈ।
ਪੂਰੀ। ਹਾਂ ਯਾਰ
ਕੀ ਪਤਾ ਕਿਸੇ ਜਗ੍ਹਾ ਤੇ ਇਹਦਾ ਕੋਈ ਹਵਾਲਾ ਮਿਲ ਜਾਵੇ।
ਤੇ ਯਾਰ ਪਹਿਲੇ ਇਹ ਇਹ ਬਈ ਇਹ ਹੁੰਦਾ ਸੀ ਸਾਰਾ ਲੰਬਾ ਨਾ ਆਪਾਂ ਪੋਰਚ, ਹਾਂ ਜਿਹੜਾ ਆਪਾਂ ਹੁਣ ਕੋਠੀਆਂ ਦੇ ਬਾਹਰ ਬਣਾਉਣੇ, ਇਹ ਪੋਰਚ ਸੀਗਾ ਇਹਦਾ ਮੂੰਹ ਸੀਗਾ ਜਿਹੜਾ ਇੱਧਰਲੇ ਪਾਸੇ ਸੀਗਾ ਕੋਠੀ ਦਾ, ਉਧਰ ਬੈਕ।
ਪੋਰਚ ਪੋਰਚ ਉਹ ਉੱਥੇ ਤੱਕ ਆਪਾਂ ਕਹਿ ਦਿੰਦੇ ਆ ਵੀ ਰਾਹਦਾਰੀ, ਜੋ ਰਾਹਦਾਰੀ ਬਣੀ ਹੁੰਦੀ।
ਹਾਂ ਇਹਦਾ ਵੀ ਆਪਾਂ ਨੂੰ ਲੋੜ ਸੀਗੀ ਸਾਂਭਣ ਦੀ, ਇਹ ਕਿਤੇ ਸਰਕਾਰਾਂ ਦੇ ਧਿਆਨ ਦੇ ਵਿੱਚੋਂ ਬਹੁਤ ਪਰੇ ਰਹੀ ਹੋਈ ਹੈ ਗੱਲ। ਤੇ ਆ ਤੁਹਾਨੂੰ
ਸਤਿ ਸ਼੍ਰੀ ਅਕਾਲ ਦੋਸਤੋ, Kisan Mindset ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਲੈ ਚੱਲੀਏ ਸੌ ਡੇਢ ਸੌ ਸਾਲ ਪਿੱਛੇ ਤੇ ਤੁਹਾਨੂੰ ਵੀ ਅਹਿਸਾਸ ਕਰਾ ਦਈਏ ਕਿ ਸੌ ਡੇਢ ਸੌ ਸਾਲ ਪਹਿਲਾਂ ਕਿਸ ਤਰ੍ਹਾਂ ਦੀਆਂ ਇਮਾਰਤਾਂ ਸੀ ਤੇ ਜੋ ਕਿ ਇਤਿਹਾਸਿਕ ਇਮਾਰਤਾਂ ਨੇ। ਜੋ ਤੁਸੀਂ ਸਾਹਮਣੇ ਬਿਲਡਿੰਗ ਸਾਡੇ ਪਿੱਛੇ ਦੇਖ ਰਹੇ ਹੋ, ਇਹ ਕੋਈ ਆਮ ਬਿਲਡਿੰਗ ਨਹੀਂ ਹੈਗੀ, ਕਿਤੇ ਨੂੰ ਆਮ ਸਮਝਣ ਦਾ ਭੁਲੇਖਾ ਰਹਿ ਜਾਵੇ। ਇਸ ਜਗ੍ਹਾ ਦੇ ਉੱਤੇ ਸਾਡੇ ਸ਼ਹੀਦੀ ਸੰਗਰਾਮ ਦੇ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਹੋਇਆ ਹੈ। ਹਾਂਜੀ, ਊਧਮ ਸਿੰਘ ਦਾ ਜਨਮ, ਊਧਮ ਸਿੰਘ ਦੇ ਪਿਤਾ ਕਿਸੇ ਵਕਤ ਉਰੇ ਨਹਿਰ ਨਹਿਰ ਦੇ ਉੱਪਰ ਸਟੇਸ਼ਨ ਬਣਿਆ ਹੋਇਆ ਹੈ, ਜੋ
ਨਹਿਰੀ ਮਹਿਕਮੇ ਦੇ ਵਿੱਚ ਕੰਮ ਕਰਦੇ ਸੀਗੇ
ਨਹਿਰੀ ਮਹਿਕਮੇ ਦੇ ਵਿੱਚ ਕੰਮ ਕਰਦੇ ਸੀ। ਜੋਬਨ ਵੀਰ ਦੱਸੋ,
ਤੇ ਇੱਥੇ ਨਹਿਰੀ ਮਹਿਕਮੇ ਦੇ ਵਿੱਚ ਕੰਮ ਕਰਦੇ ਸੀਗੇ ਸ਼ਹੀਦ ਊਧਮ ਸਿੰਘ ਦੇ ਪਿਤਾ ਜੀ, ਤੇ ਡਿਊਟੀ ਦੇ ਦੌਰਾਨ ਉਹ ਰਹਿੰਦੇ ਇੱਥੇ ਹੀ ਸੀਗੇ। ਨੀਲੋਵਾਲ ਦੀ ਜਗ੍ਹਾ ਇਹ ਲੋਕੇਸ਼ਨ ਹੈ ਜਿਹੜੀ, ਨੀਲੋਵਾਲ ਨਹਿਰ ਦੇ ਉੱਤੇ ਕੋਠੀ ਆ ਜਾਂਦੀ ਹੈਗੀ। ਤੇ ਜਿਵੇਂ ਫੌਜੀਆਂ ਨੂੰ ਕੁਆਟਰ ਮਿਲਦੇ ਸੀ, ਉਵੇਂ ਨਹਿਰੀ ਮਹਿਕਮੇ ਵਾਲਿਆਂ ਨੂੰ ਕੁਆਟਰ ਮਿਲਦੇ ਹੁੰਦੇ ਸੀਗੇ। ਤੇ ਉਹ ਡਿਊਟੀ ਦੇ ਦੌਰਾਨ ਹੀ ਸ਼ਹੀਦ ਊਧਮ ਸਿੰਘ ਦਾ ਜਨਮ ਹੋਇਆ ਗਾ ਜਿਹੜਾ ਉਹ ਇਸੇ ਹੀ ਜਗ੍ਹਾ ਤੇ ਹੋਇਆ ਗਾ। ਜਿਹੜਾ ਜੱਦੀ ਘਰ ਆ ਉਹ ਉਹਨਾਂ ਦਾ ਸੁਨਾਮ ਦੇ ਵਿੱਚ ਹੈਗਾ, ਪਰ ਜਿਹੜਾ ਉਹਨਾਂ ਦਾ ਜਨਮ ਹੋਇਆ ਅਸਲ ਉਹ ਇਸੇ ਜਗ੍ਹਾ ਦੇ ਉੱਤੇ ਉਹਨਾਂ ਦੇ ਪਿਤਾ ਦੀ ਡਿਊਟੀ ਦੇ ਦੌਰਾਨ ਹੀ ਹੋਇਆ ਗਾ। ਜਿਹੜੀ ਇਹ ਜਾਣਕਾਰੀ ਇਹ ਅਸੀਂ ਪਿੰਡ ਵਾਲਿਆਂ ਤੋਂ ਇਕੱਠੀ ਕਰਕੇ, ਜਿਹੜੀ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਆ ਜਿਹੜੀ ਇਹ ਗੱਲਾਂ ਨੇ ਹੈਗੀਆਂ ਵੀ ਜਿਹੜਾ ਉਹਨਾਂ ਦਾ ਜਨਮ ਆਗਾ ਉਹ ਇੱਥੇ ਹੀ ਹੋਇਆ ਗਾ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆਗੇ,
ਤੁਹਾਨੂੰ ਅੰਦਰ ਆ ਜਾਓ, ਚਲੋ ਸਾਡੇ ਨਾਲ ਕੈਮਰਾਮੈਨ, ਤੁਹਾਨੂੰ ਅੰਦਰ ਦਿਖਾਉਨੇ ਆ ਕਿ ਉਸ ਟਾਈਮ ਦੀ ਮੀਨਾਕਾਰੀ, ਕਾਰਾਗਿਰੀ ਤੇ ਉਸ ਟਾਈਮ ਦੀਆਂ ਕਿਹਦੇ ਚੀਜ਼ਾਂ ਨੇ ਜੋ ਕਿ ਅੱਜ ਦੇ ਸਮੇਂ ਦੇ ਮੁਕਾਬਲੇ ਕਿਤੇ ਨਾ ਕਿਤੇ ਅੱਜ ਦਾ ਸਮਾਂ ਤਾਂ ਉਸ ਦੀ ਬਰਾਬਰੀ ਕਰ ਹੀ ਨਹੀਂ ਸਕਦਾ।
ਨਹੀਂ ਕਰ ਸਕਦਾ ਜੀ।
ਜੇ ਆਪਾਂ ਉਹ ਗੱਲ ਕਰੀਏ, ਸਭ ਤੋਂ ਪਹਿਲਾਂ ਇੱਧਰ ਦਿਖਾਇਆ ਜਾਵੇ
ਆਹ ਦੇਖੋ, ਆਹ ਸਰੀਆ ਦੇਖ ਲਓ ਪਹਿਲਾਂ ਤਾਂ, ਇਹ ਸੌ ਡੇਢ ਸੌ ਸਾਲ ਪੁਰਾਣੀ ਗੱਲ ਆ। ਦੀ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਜਿਹੜੀ ਇਮਾਰਤ ਹੈ ਇਹ ਸੌ ਡੇਢ ਸੌ ਸਾਲ ਪੁਰਾਣੀ ਹੈਗੀ। ਤੇ ਸਰੀਆ ਦੇਖੋ ਅੱਜ ਵੀ ਸਾਰਾ ਉਦਾਂ ਹੀ ਖੜਾ ਗਾ, ਆਪਣੇ ਵਾਲਾ ਸਰੀਆ ਗਾ ਜਿਹੜਾ ਉਹ ਸਾਰਾ ਜਰ ਜਾਂਦਾ ਗਾ।
ਕਿਤੇ ਨਾ ਕਿਤੇ ਜੋਬਨ ਚੰਗਾਠ ਇੱਧਰ ਦੇਖੋ ਜੀ, ਲੱਕੜ ਜੋ ਅੱਜ ਦੀ ਲੱਕੜ ਤੇ ਉਦੋਂ ਦੀ ਲੱਕੜ 'ਚ ਪਤਾ ਨਹੀਂ ਕਿਵੇਂ ਦਾ ਕੀ ਫਰਕ ਹੈ ਕਿ ਇਹ ਅੱਜ ਵੀ ਉਨੀ ਮਜ਼ਬੂਤੀ ਨਾਲ ਖੜੀ ਹੈ ਲੱਕੜ।
ਆਹ ਦੇਖੋ ਤੁਸੀਂ ਆਹ ਦੇਖ ਸਕਦੇ ਹੋ ਸੀ ਇਹ ਸਾਰਾ ਅੱਜ ਵੀ ਕੰਮ ਕਰ ਰਿਹਾ ਜਿਹੜਾ ਆਪਾਂ ਗੇਟ ਖੜਾਉਣ ਦੇ ਲਈ ਆ ਵਰਤਦੇ ਹੁੰਦੇ, ਇੱਧਰ ਵੀ ਹੈਗਾ। ਆਹ ਦੇਖੋ ਇਹ ਸਾਰਾ ਵੀ ਉਦਾਂ ਹੀ ਹੈਗਾ, ਕੋਈ ਲੱਕ- ਆਪਣੀ ਜਿਹੜੀ ਚੰਗਾਠਾਂ ਨੇ ਉਹ ਪੰਜ ਸੱਤ ਸਾਲਾਂ 'ਚ ਸਿਉਂਖ ਲੱਗ ਕੇ ਖਤਮ ਹੋ ਜਾਂਦੀਆਂ ਨੇ। ਇਹ ਪੁਰਾਣੀ ਲੱਕੜ ਦੀ ਮਜ਼ਬੂਤੀ ਇੰਨੀ ਦੀ ਇਹਨੂੰ ਵੀ ਸਿਉਂਖ ਸੌ ਸਾਲ ਤੋਂ ਬਾਅਦ ਵੀ ਲੱਗੀ ਨਹੀਂ ਹੈਗੀ।
ਇੱਧਰ ਕੈਮਰਾਮੈਨ ਅੰਦਰ ਆ ਕੇ ਦਿਖਾਓ, ਇੱਧਰ ਜਿਹੜੀ ਕੰਧ ਹੈ ਕਿ ਉਹ ਗਾਰੇ ਦੇ ਵਿੱਚ ਚਿਣੀ ਹੋਈ ਹੈ ਪਹਿਲੀ ਗੱਲ, ਤੇ ਉਦੋਂ ਬਾਅਦ ਦੇ ਵਿੱਚ ਉਹਦੇ ਉੱਪਰ ਇਸ ਤਰ੍ਹਾਂ ਰੰਗ ਦੀ ਜਾਂ ਕਹਿ ਉਹਨਾਂ ਦੇ ਕੈਮੀਕਲ ਦੇ ਨਾਲ ਜੋ ਵੀ ਉਸ ਟਾਈਮ ਦਾ ਸੀਮਿੰਟ ਦਾ ਜਾਂ ਕੁਝ ਵੀ ਸੀਗਾ ਉਸ ਦੇ ਨਾਲ,
ਨਹੀਂ ਸੀਮੈਂਟ ਨਹੀਂ ਹੈਗਾ ਵੀਰੇ, ਇਹ ਇਹ ਰੰਗ ਹੀ ਕੀਤਾ ਹੋਇਆ ਮਿੱ ਆਪਣੀ ਪਹਿਲਾਂ ਆਪਾਂ ਕਹਿੰਦੇ ਮਿੱਟੀ ਦਾ ਲੇਪ ਕਰਕੇ ਕੰਧ ਦੇ ਉੱਤੇ। ਆਹ ਦੇਖੋ ਇਹ ਸਾਰੀ ਮਿੱਟੀ ਆ, ਉਸ ਤੋਂ ਬਾਅਦ ਇਹਦੇ ਉੱਤੇ ਰੰਗ ਕੀਤਾ ਹੋਇਆ ਹੈਗਾ।
ਠੀਕ ਹੈ,
ਆਹ ਦੇਖ ਸਕਦੇ ਹੋ ਤੁਸੀਂ ਇਹ ਸਾਰੀ ਮਿੱਟੀ ਹੈ, ਮਿੱਟੀ ਦੇ ਉੱਤੇ ਆਪਾਂ ਕਹਿੰਦੇ ਕਲੀ ਦਾ ਰੰਗ ਕੀਤਾ ਹੋਇਆ ਹੈਗਾ।
ਹੂੰ ਮਿੱਟੀ ਦੇ ਲੇਪ ਦੇ ਉੱਤੇ ਰੰਗ ਕੀਤਾ ਹੈ।
ਤੇ ਆਹ ਦੇਖੋ ਪਹਿਲਾਂ ਤਾਂ ਤੁਸੀਂ ਟੁਕੜੀ ਦੇਖੋ, ਇਹਦੀ ਟੁਕੜੀ ਇਹ ਵੀ ਸੌ ਡੇਢ ਸੌ ਸਾਲ ਜਦੋਂ ਦੀ ਇਮਾਰਤ ਆ ਉਦੋਂ ਦੀ ਲੱਗੀ ਹੋਈ ਹੈ। ਤੇ ਰੰਗ ਦੇਖੋ, ਰੰਗ ਨਹੀਂ ਬਿਲਕੁਲ ਇਹਦਾ ਵੀ ਚੇਂਜ ਹੋਇਆ, ਉਦਾਂ ਜਿੱਦਾਂ ਵੀ ਪਿੰਕ ਜਿਹਾ ਕਲਰ ਸੀਗਾ।
ਇੱਧਰ ਕੈਮਰਾਮੈਨ ਨਜ਼ਰ ਮਾਰੀ ਜਾਵੇ ਇੱਧਰ ਟੁੱਟੇ ਹੋਏ ਦੇ ਵਿੱਚ ਪਾਣੀ ਦੀ ਫੀਟਿੰਗ ਤੋਂ ਲੈ ਕੇ ਨਾਨਕਸ਼ਾਹੀ ਇੱਟਾਂ ਦੇ ਵਿੱਚ ਗਾਰੇ ਦੀ ਚਿਣਾਈ ਤੋਂ ਰੰਗ ਤੱਕ ਦੀ ਕਾਰੀਗਰੀ ਹੈ, ਜੋ ਕਿਤੇ ਨਾ ਕਿਤੇ ਹੈਰਾਨੀਜਨਕ ਹੈ ਕਿ ਸੌ ਡੇਢ ਸੌ ਸਾਲ ਪਹਿਲਾਂ ਤੇ ਅੱਜ ਦੇ ਟਾਈਮ ਨੂੰ ਜੇਕਰ ਆਪਸ ਦੇ ਵਿੱਚ ਮਿਲਾਇਆ ਜਾਵੇ ਤਾਂ ਬਹੁਤ ਫਰਕ ਵਾਲੀ ਚੀਜ਼ ਲੱਗ ਰਹੀ ਆ।
ਆ ਦੇਖੋ, ਆਹ ਦੇਖੋ, ਆਹ ਫਿਟਿੰਗ ਵਾਲੀ ਆ ਗਈ ਤੇ ਆਹ ਆ ਗਈ ਜਿਹੜੀ ਆਪਾਂ ਕਹਿ ਲਈਏ ਸ਼ਾਵਰ ਲੱਗੇ ਹੁੰਦੇ ਨੇ, ਸ਼ਾਵਰ ਵਾਲੀ ਫਿਟਿੰਗ ਆ ਗਈ। ਤੇ ਆਹ ਕਹਿ ਲਈਏ ਆਪਾਂ ਜਿਹੜੀ ਫਲੱਸ ਵਾਲੀ ਸ਼ੀਟ ਹੁੰਦੀ ਆ ਉਹ ਵੀ ਉਦਾਂ ਹੀ ਪਈ ਹੈਗੀ, ਇਹ ਵੀ ਉਦਾਂ ਦੀ ਪੁਰਾਣੀ ਹੈਗੀ ਸਾਰੀ। ਤੇ ਆ ਜਾ ਕੈਮਰਾਮੈਨ।
ਇੱਕ ਜੋਬਨ ਇੱਧਰ ਸ਼ਾਹੀ ਚਿਮਨੀ ਦੇਖੋ, ਇੱਧਰ ਆਪਣਾ ਧਿਆਨ ਹੀ ਨਹੀਂ ਗਿਆ।
ਓਏ ਹਾਂ ਯਾਰ, ਆਹ ਦੇਖੋ ਬਈ, ਲੈ ਬਈ ਕੈਮਰਾਮੈਨ ਕਿਰਾਂ ਦਿਖਾ ਕੇ।
ਸਭ ਤੋਂ ਖੂਬਸੂਰਤ ਚੀਜ਼ ਯਾਰ ਉਰੇ ਦੀ ਦੇਖ, ਆਪਾਂ ਫਿਲਮਾਂ 'ਚ ਹੀ ਦੇਖੀ ਅੱਜ ਤੱਕ ਇਹ, ਮੇਰੇ ਤਾਂ ਪਹਿਲੀ ਵਾਰੀ ਦੇਖੀ ਹੈ ਇਹ ਚੀਜ਼।
ਫਿਲਮਾਂ 'ਚ ਬਈ ਇੰਨੀ ਜ਼ਿਆਦਾ ਸੋਹਣੀ ਤਾਂ ਫਿਲਮਾਂ ਦੇ ਵਿੱਚ ਵੀ ਨਹੀਂ ਦੇਖੀ ਗਈ ਹੈਗੀ। ਦੇਖੋ ਪਹਿਲਾਂ ਤਾਂ ਰੰਗ ਦੇਖੋ ਇਹਦਾ, ਸਾਰਾ ਉਦਾਂ ਹੀ ਰੰਗ ਪਿਆ ਗਿਆ ਇਹਦਾ। ਆ ਦੇਖੋ ਜਿਵੇਂ ਪੱਥਰ ਹੈਗਾਗਾ ਉਦਾਂ ਦਾ ਹੀ ਪੱਥਰ ਆਗਾ ਯਾਰ।
ਪੱਥਰ ਦੀ ਕਮਾਲ, ਪੱਥਰ ਉਵੇਂ ਜਿੱਕਰੀ,
ਦੇਖੋ ਕਿਆ ਬਾਤ ਹੈ
ਨਾਲੇ ਪੂਰਾ ਐਂਟੀਕ ਆ ਇਹ। ਕੋਈ ਮੈਨੂੰ ਲੱਗਦਾ ਬਾਹਰਲੇ ਦੇਸ਼ੋਂ ਨਾ ਅੰਗਰੇਜ਼ ਲੈ ਕੇ ਆਏ ਹੁਣ, ਹੋ ਸਕਦਾ ਕਿਤੇ ਨਾ ਕਿਤੇ ਦੱਸਣ ਵਾਲਾ ਬੰਦਾ ਜਾਂ ਗਿਆਨ ਬੰਦਾ ਹੀ ਦੱਸ ਸਕਦਾ ਹੈਗਾ ਵੀ ਹਾਂ ਉਹ ਚੀਜ਼ ਹੈ, ਕੀ ਪਤਾ ਕਿਸੇ ਜਗ੍ਹਾ ਤੇ ਇਹਦਾ ਕੋਈ ਹਵਾਲਾ ਮਿਲ ਜਾਵੇ।
ਪੂਰੀ। ਹਾਂ ਯਾਰ, ਤੇ ਯਾਰ ਪਹਿਲੀ ਗੱਲ ਤਾਂ ਦੇਖੋ ਬਈ ਇਹ ਉੱਪਰ ਛੱਤ ਕੋਈ ਨਹੀਂ ਹੈਗੀ, ਇਹਦੇ ਸਾਰਾ ਢਿਆ ਹੋਇਆ, ਫੇਰ ਵੀ ਇਹਦੀ ਆਪਾਂ ਕਹਿ ਲਈਏ ਰੰਗ ਜਾਂ ਕੋਈ ਕੁਆਲਿਟੀ ਸਾਰਾ ਯਾਰ ਉਦਾਂ ਹੀ ਰਹਿਣਾ ਯਾਰ, ਚੀਜ਼ ਦੀ ਬਹੁਤ ਕਮਾਲ। ਆਹ ਦੇਖੋ ਇਹਦੇ ਟੈਂਕੀ ਜਿਹੜੀ ਪਾਣੀ ਵਾਲੀ ਉਹ ਡਿੱਗੀ ਪਈ ਆ, ਇਹ ਪਾਣੀ ਵਾਲੀ ਟੈਂਕੀ ਹੈਗੀ, ਇਹ ਡਿੱਗੀ ਹੋਈ ਹੈਗੀ। ਇਹ ਡਿੱਗੀ ਸਾਰੇ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਹੀ ਡਿੱਗੀ ਹੈਗੀ। ਤੇ ਆਹ ਦੇਖ ਸਕਦੇ ਹੋ ਤੁਸੀਂ ਵੀ ਕਿੰਨੇ ਇੱਥੇ ਦਰਖਤ ਹੋਏ ਪਏ ਨੇਗੇ। ਆਹ ਦੇਖੋ, ਆਹ ਚਿਮਣੀ ਇੱਕ ਹੋਰ ਆ ਗਈ ਆਪਣੇ ਵੀਰੇ।
ਕਿੱਥੇ ਬਈ?
ਆਹ ਦੇਖੋ, ਆਹ ਸੀ ਇਹ ਚਿਮਣੀ ਆ।
ਕੀ ਬਾਤ ਆ।
ਆਹ ਦੇਖੋ ਇਹ ਸਾਰੀ ਚਿਮਣੀ ਇਹ ਢਹਿ ਚੁੱਕੀ ਹੈਗੀ। ਇਹ ਉੱਪਰੋਂ ਇਦਾਂ ਦੀ ਚਿਮਣੀ ਹੁੰਦੀ ਸੀ। ਉਹ ਦੇਖੋ ਚਿਮਣੀ ਦਾ ਉੱਪਰਲਾ ਦ੍ਰਿਸ਼ ਆ ਗਿਆ ਜਿਹੜਾ, ਉਹ ਆ ਗਿਆ। ਦੇਖੋ ਇਹ ਸਾਰੇ
ਮਤਲਬ ਮੈਂ ਇਹਨੂੰ ਮਹਿਸੂਸ ਬੰਦ ਕਰ, ਮੈਂ ਕਿਤੇ ਨਾ ਕਿਤੇ ਇਹਨੂੰ ਮਹਿਸੂਸ ਕਰ ਸਕਦਾ ਕਿ ਜਦੋਂ ਇਹ ਇਮਾਰਤ ਖੜੀ ਹੋਣੀ ਤਾਂ ਕਿੰਨੀ ਕੁ ਸੋਹਣੀ ਹੋਣੀ। ਅੱਜ ਕੱਲ੍ਹ ਦੇ ਕੋਠੀਆਂ ਬੰਗਲੇ ਕਿਤੇ ਨਾ ਕਿਤੇ ਇਹ ਚੀਜ਼ ਦੀ ਰੀਸ ਜੁੱਗਾ ਜੁੱਗਾ ਤੱਕ ਨਹੀਂ ਕਰ ਸਕਦੇ।
ਬਹੁਤ ਜ਼ਿਆਦਾ ਹੱਦ।
ਇਹ ਡਿੱਗੀ ਹੋਈ ਵੀ ਕਿਤੇ ਨਾ ਕਿਤੇ ਆਪਦਾ ਦ੍ਰਿਸ਼ ਦਿਖਾ ਰਹੀ ਹੈ ਕਿ ਮੈਂ ਜਦੋਂ ਖੜੀ ਸੀ ਤਾਂ ਕੀ ਲੈਵਲ ਤੇ ਸੋਹਣੀ ਸੀਗੀ।
ਆਹ ਦੇਖੋ ਇਹ ਇੱਧਰ ਦਰਖਤ ਡਿੱਗੇ ਪਏ ਨੇ ਇਦਾਂ ਹੀ ਇਹ। ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਆ ਆ ਗਿਆ ਇਹ ਇਹ ਬਈ ਇਹ ਹੁੰਦਾ ਸੀ ਸਾਰਾ ਲੰਬਾ ਨਾ ਆਪਾਂ ਪੋਰਚ।
ਪੋਰਚ ਪੋਰਚ ਉਹ ਉੱਥੇ ਤੱਕ
ਹਾਂ, ਜਿਹੜਾ ਆਪਾਂ ਹੁਣ ਕੋਠੀਆਂ ਦੇ ਬਾਹਰ ਬਣਾਉਣੇ, ਇਹ ਪੋਰਚ ਸੀ ਇਹਦਾ ਮੂੰਹ ਸੀ ਜਿਹੜਾ ਇੱਧਰਲੇ ਪਾਸੇ ਸੀਗਾ ਕੋਠੀ ਦਾ, ਉੱਧਰ ਬੈਕ।
ਆਪਾਂ ਕਹਿ ਦਿੰਦੇ ਆ ਵੀ ਰਾਹਦਾਰੀ, ਜੋ ਰਾਹਦਾਰੀ ਬਣੀ ਹੁੰਦੀ ਆ ਕਮਰਿਆਂ ਨੂੰ ਜਾਣ ਵਾਲੀ,
ਹਾਂ, ਰਾਹਦਾਰੀ ਆ, ਪੋਰਚ ਆ। ਤੇ ਉਹ ਦੇਖੋ ਇੱਧਰ ਦਰਸ਼ਕ ਵੀਰ ਵੀ ਦੇਖਦੇ ਫਿਰਦੇ ਨੇ ਕਿ ਇੱਥੇ ਦੇਖਣ ਵਾਲੇ ਬਹੁਤ ਆਉਂਦੇ ਨੇਗੇ। ਆਹ ਦੇਖ ਸਕਦੇ ਹੋ ਤੁਸੀਂ ਕਮਰੇ, ਆਹ ਦੇਖੋ ਤੁਸੀਂ ਸਾਰਾ ਸਾਰਾ ਐਨ ਪੂਰਾ ਵੀ ਢਿਆ ਪਿਆ ਗਾ। ਮਟੀਰੀਅਲ ਦੇਖੋ ਕਿੰਨਾ ਮੋਟਾ ਗਾ ਸਾਰਾ, ਵੀ ਐ ਨਹੀਂ ਹੈਗਾ ਕੋਈ ਮਾੜੀ ਕੁਆਲਿਟੀ ਦੇ ਵਿੱਚ ਨਹੀਂ ਬਣਿਆ ਹੋਇਆ, ਤੇ ਤਾਂ ਹੀ ਖੜਾ ਹੈਗਾ ਇਹ ਅੱਜ ਦੇ ਟਾਈਮ 'ਚ। ਕੰਧਾਂ ਦੀ ਚੌੜਾਈ ਦੇਖੋ ਕਿੰਨੀ ਜ਼ਿਆਦਾ।
ਕਿੰਨੀ ਚੌੜਾਈ ਆ ਕੰਧਾਂ ਦੀ। ਮੈਂ ਇਹ ਸਭ ਤੋਂ ਵੱਡੀ ਕਮਾਲ ਦੀ ਗੱਲ ਮੰਨਦਾ।
ਤੇ ਆ ਇੱਧਰ ਬਾਥਰੂਮ ਦੁਬਾਰਾ ਆ ਗਿਆ ਨਾ ਅਮਨ ਵੀਰੇ, ਇਹ ਇੱਧਰ ਬਾਥ ਇਹ ਦੂਸਰਾ ਬਾਥਰੂਮ ਆ ਗਿਆ।
ਹਾਂ, ਇਹ ਇੱਧਰ ਬਾਥਰੂਮ ਆ ਗਿਆ, ਇਹ ਦੂਜਾ ਬਾਥਰੂਮ ਆ। ਇਹ ਜਿਵੇਂ ਕਮਰਿਆਂ ਨਾਲ ਅੱਜ ਕੱਲ, ਇਹ ਤਾਂ ਆਪਾਂ ਅੱਜ ਕੱਲ ਕਮਰਿਆਂ ਨਾਲ ਅਟੈਚ ਬਾਥਰੂਮ ਸ਼ੁਰੂ ਕਰੇ ਨੇ, ਤੇ ਕਿਤੇ ਨਾ ਕਿਤੇ ਅੰਗਰੇਜ਼ ਉਹ ਟਾਈਮਾਂ 'ਚ ਕਮਰਿਆਂ ਨਾਲ ਅਟੈਚ ਬਾਥਰੂਮ ਸ਼ੁਰੂ ਕਰੀ ਬੈਠੇ ਨੇ।
ਹਾਂ ਤੇ ਇਹ ਹਾਂ ਉਹ ਆ ਦੇਖੋ ਇਹ ਅਟੈਚ ਬਾਥਰੂਮ ਸੀ, ਉਧਰ ਕਮਰਾ ਆ ਗਿਆ ਇਹ। ਆ ਦੇਖ ਸਕਦੇ ਹੋ ਤੁਸੀਂ ਸਾਰਾ ਉਵੇਂ ਹੀ ਇੱਧਰ ਵੀ ਸ਼ਾਵਰ ਲੱਗੇ ਹੋਏ ਨੇ, ਉਹ ਦੇਖੋ ਫਿਟਿੰਗ ਆ ਸਾਰੀ ਉਵੇਂ ਹੀ ਨੇਗੀਆਂ।
ਲਗਭਗ ਹਰ ਦੋ ਕਮਰਿਆਂ ਨਾਲ ਬਾਥਰੂਮ ਅਟੈਚ ਆ।
ਹਾਂ ਆ ਦੇਖੋ ਮੋਰੀਆਂ ਦੇਖੋ ਤੁਸੀਂ, ਪਹਿਲਾਂ ਤਾਂ ਜਿਹੜੀ ਆਪਾਂ ਖਿੜਕੀਆਂ ਕਹਿ ਦਿੰਦੇ ਉਦਾਂ ਹੀ ਪਈਆਂ ਨੇ ਯਾਰ, ਪਤਾ ਨਹੀਂ ਕੀ ਸੀਗਾ ਲੱਕੜ ਦੇ ਵਿੱਚ।
ਵੀ ਜਿਹੜੀ ਖਰਾਬ ਲੱਕੜ ਹੈ ਉਹ ਬਿਲਕੁਲ ਨਹੀਂ ਹੋਈ ਹੈਗੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਗਾਡਰ ਨੇ ਜਿਹੜੇ ਡਿੱਗੇ ਪਏ ਨੇ। ਉੱਪਰੋਂ ਦੇਖੋ ਚਿਮਣੀ ਆ ਗਈ ਦੁਬਾਰਾ ਤੋਂ। ਆਹ ਦੇਖੋ ਯਾਰ, ਕਿਆ ਬਾਤ ਹੈ। ਇਹ ਚਿਮਣੀ ਇੱਧਰ ਆਹ ਕਮਰੇ 'ਚ ਵੀ ਮੈਨੂੰ ਲੱਗਦਾ ਉੱਧਰਲੇ ਕਮਰੇ ਦੇ ਵਿੱਚ ਹੋਊਗੀ ਇਹ ਚਿਮਣੀ। ਨਹੀਂ, ਆਹ ਸੀ ਅਮਨ, ਆਹ ਦੇਖ ਬਈ ਚਿਮਣੀ ਆਹ ਸੀਗੀ।
ਇੱਕ ਚਿਮਨੀ ਉਹ ਸੀ ਦੇਖੋ। ਹਾਂ ਬਿਲਕੁਲ, ਉਹ ਵੀ
ਇੱਕ ਤਾਂ ਬਾਹਰ ਆ ਚਿਮਣੀ, ਉਹ ਦੇਖੋ ਸਕਦੇ ਹੋ ਤੁਸੀਂ। ਇੱਕ ਆ ਚਿਮਣੀ ਆ ਦੇਖੋ, ਇਹ ਦਬੀ ਪਈ ਆ ਸਾਰੀ।
ਆ ਉੱਪਰ ਜਾ ਕੇ ਦਿਖਾ ਜਿੱਥੋਂ ਉਹਨਾਂ ਦੀ ਨਿਕਲਦਾ ਧੂੰਆਂ।
ਉਹੀ ਉਹ ਦੇਖੋ ਉੱਥੋਂ ਦੀਂਦੀ ਹੈ ਚਿਮਣੀ ਬਈ।
ਇਹ ਵੀ ਐਂਟੀਕ ਵਾਲੀ ਦੂਜੀ ਵਧੀਆ ਵਾਲੀ ਆ।
ਇਹ ਵੀ ਪੂਰੀ ਉਹਦੇ ਨਾਲ ਦੀ ਬਿਲਕੁਲ ਯਾਰ, ਇੰਨੀ ਜ਼ਿਆਦਾ ਕੁਆਲਿਟੀ ਹਾਈ ਯਾਰ। ਪੱਥਰ ਮੈਂ ਕਹਿਣਾ ਕਿੱਦਾਂ ਦਾ ਲੱਗਿਆ ਹੋਊ ਇਹਨੂੰ।
ਕਿਤੇ ਨਾ ਕਿਤੇ ਦੇਖ ਕੇ ਦੁੱਖ ਹੁੰਦਾ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਸਰਕਾਰਾਂ ਦੀ ਨਿਗਾਹ ਤੋਂ ਦੂਰ ਕਿਉਂ ਨੇ।
ਹਾਂ, ਜੇ ਕਿਤੇ ਇਹ ਚੀਜ਼ਾਂ ਨੂੰ ਸਾਂਭਿਆ ਜਾਂਦਾ ਤਾਂ ਕਿੰਨੀ ਇਹ ਆਪਾਂ ਕਹਿ ਲਈਏ ਟੂਰਿਸਟ ਉਰੇ ਕਿੰਨੇ ਆਉਂਦੇ ਯਾਰ ਬਾਈ।
ਬਿਲਕੁਲ, ਸਰਕਾਰ ਲਈ ਆਮਦਨ ਦਾ ਵੀ ਸਰੋਤ ਸੀਗੀ।
ਆਪਾਂ ਵੀ ਜੇ। ਹਾਂ, ਆ ਦੇਖੋ, ਜੇ ਵੀ ਇੱਥੇ ਊਧਮ ਸਿੰਘ ਦਾ ਜਨਮ ਨਹੀਂ ਵੀ ਹੋਇਆ ਆਪਾਂ ਨੂੰ, ਕਿਉਂਕਿ ਆਪਣੇ ਕੋਲ ਪੱਕੇ ਪ੍ਰੂਫ ਨਹੀਂ ਹੈਗੇ ਵੀ ਇੱਥੇ ਜਨਮ ਹੋਇਆ ਜਾਂ ਨਹੀਂ ਹੋਇਆ, ਪਰ ਜੇਕਰ ਜਨਮ ਨਹੀਂ ਵੀ ਹੋ, ਜੇ ਤਾਂ ਜਨਮ ਹੋਇਆ ਤਾਂ ਵੀ ਇਹ ਸਾਂਭਣ ਵਾਲੀ ਚੀਜ਼ ਆ, ਜੇ ਜਨਮ ਨਹੀਂ ਹੋਇਆ ਤਾਂ ਦੇਖੋ ਕਿੰਨੀ ਅੰਟੀਕ ਚੀਜ਼ ਹੈ, ਸਾਂਭਣ ਦਾ ਇਹਦਾ ਵੀ ਆਪਾਂ ਨੂੰ ਲੋੜ ਸੀਗੀ ਸਾਂਭਣ ਦੀ। ਇਹ ਕਿਤੇ ਸਰਕਾਰਾਂ ਦੇ ਧਿਆਨ ਦੇ ਵਿੱਚੋਂ ਬਹੁਤ ਪਰੇ ਰਹੀ ਹੋਈ ਹੈ ਗੱਲ। ਤੇ ਆ ਤੁਹਾਨੂੰ ਦਿਖਾਉਣੇ ਆ ਕਿ ਇੱਧਰ ਆਪਣੇ ਵੀਰੇ ਆਹ ਦੇਖਾ ਕੀ ਸਿਸਟਮ ਆਗਾ ਇੱਧਰ, ਮੈਨੂੰ ਲੱਗਦਾ ਖੂਹ ਵਗੈਰਾ ਬਣਿਆ ਹੋਇਆ ਕੋਈ। ਆਹ ਦੇਖੋ ਅਮਨ,
ਇਹ ਕੋਈ ਚੀਜ਼ ਬਣੀ ਹੋਈ ਆ, ਜੇਕਰ ਕਿਸੇ ਦਰਸ਼ਕ ਵੀਰ ਨੂੰ ਇਹਦਾ ਪਤਾ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸੇ ਜ਼ਰੂਰ, ਠੀਕ ਹੈ ਨਾ?
ਹਾਂ ਵੀ ਇਹ ਕੀ ਚੀਜ਼ ਆ ਦੇਖੋ, ਵਿੱਚ ਸਰੀਏ ਲੱਗੇ ਹੋਏ ਨੇਗੇ ਇਹਦੇ, ਤੇ ਉਹ ਵਿੱਚ ਨੀਚੇ ਪਾਣੀ ਦੀ ਸਪਲਾਈ ਵਾਲਾ ਪਾਈਪ ਲੱਗਿਆ ਹੋਇਆ ਹੈਗਾ।
ਇਹ ਸਾਨੂੰ ਸਮਝ ਨਹੀਂ ਲੱਗੀ ਚੰਗੀ ਤਰ੍ਹਾਂ। ਵਿੱਚ ਪਾਈਪ ਵੀ ਆ ਪਾਣੀ ਦੀ ਸਪਲਾਈ ਲਈ,
ਤੇ ਆਹ ਇੱਥੋਂ ਦੀ ਖਾਲੀ ਵੀ ਜਾਂਦੀ ਹੈਗੀ ਆਹ ਇੱਥੋਂ ਦੀ।
ਤੇ ਇੱਧਰ ਵੀ ਆ ਕੁਝ ਬਣਾਇਆ ਹੋਇਆ ਦੇਖੋ, ਇਹ ਸ਼ਾਇਦ ਇਹਨਾਂ ਦਾ ਕੋਈ ਡਰੈਸਿੰਗ ਰੂਮ ਜਾਂ ਕੁਝ ਵੀ ਹੋ ਸਕਦਾ ਹੈਗਾ
ਆਹ ਦੇਖੋ, ਇਹ ਕੁਝ ਵੀ ਹੋ ਸਕਦਾ ਇੱਥੇ, ਪਤਾ ਨਹੀਂ ਸਾਨੂੰ ਵੀ ਕੀ ਚੀਜ਼ ਹੈਗੀ ਇਹ। ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਤੁਹਾਨੂੰ ਆਪਾਂ ਉੱਪਰੋਂ ਦਿਖਾਉਣੇ ਹੈਗੇ। ਆਹ ਦੇਖੋ, ਇਹ ਨਾਲੀ ਜਿਹੜੀ ਉਧਰੋਂ ਇਹ ਪਤਾ ਨਹੀਂ ਉਧਰੋਂ ਅੰਦਰ ਨੂੰ ਜਾਂਦੀ ਹੈ ਜਾਂ ਬਾਹਰ ਆਉਂਦੀ ਆ, ਇਹ ਚੀਜ਼ ਦਾ ਨਹੀਂ ਸਾਨੂੰ ਪਤਾ ਹੈਗਾ।
ਨਿਕਾਸ ਲਈ।
ਵੀ ਆਹ ਦੇਖੋ ਇੱਧਰ ਮੋਰੀ, ਆਹ ਦੇਖ ਯਾਰ ਅਮਨ ਗੇਟ ਦੇਖ ਬਈ, ਆਹ ਦੇਖ ਗੇਟ ਬਿਲਕੁਲ ਸੇਮ ਉਦਾਂ ਹੀ ਵੀ ਜਿਵੇਂ ਆਪਾਂ ਘਰ ਨੂੰ ਦਰਵਾਜ਼ੇ ਨੂੰ ਗੇਟ ਲੌਕ ਲਾ ਦਿੰਦੇ ਆਗੇ। ਆਹ ਦੇਖ ਸਾਰਾ ਗੇਟ ਉਵੇਂ ਹੀ ਪਿਆ ਗਾ। ਯਾਰ ਕਮਾਲ ਦੀ ਗੱਲ ਆ ਵੀ ਬਿਲਕੁਲ ਹੀ ਨਹੀਂ ਗੇਟ ਖਰਾਬ ਹੋਏ ਹੈਗੇ। ਉਹ ਦੇਖੋ ਵਿੰਡੋਆਂ ਵਗੈਰਾ ਵੀ ਕਿਵੇਂ ਹੁੰਦੀਆਂ ਸੀ ਸਾਰਾ ਯਾਰ, ਅੰਟੀਕ ਚੀਜ਼ਾਂ ਦੇਖ ਲੈ ਯਾਰ। ਮਟੀਰੀਅਲ ਦੇਖ ਪਹਿਲਾਂ ਕਿੰਨਾ ਮੋਟਾ ਸੀਗਾ ਇਹਦੇ ਵਿੱਚ। ਤੇ ਆਪਾਂ ਉੱਪਰੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਹੈਗਾ ਕੰਮ ਰਿਸਕੀ ਹੈਗਾ ਕਿਉਂਕਿ ਇਮਾਰਤ ਇਹਦੀ ਸਾਰੀ ਡਿੱਗਣ ਦੇ ਕਿਨਾਰੇ ਆਈ ਹੋਈ ਹੈ। ਤੁਹਾਨੂੰ ਪੌੜੀਆਂ ਰਾਹੀਂ ਆਪਾਂ ਉੱਪਰੋਂ ਚੜ੍ਹ ਕੇ ਦਿਖਾਉਣੇ ਆਗੇ।
ਉੱਪਰ ਚੜ੍ਹ ਕੇ ਜੋ ਬਣੇ ਦਿਖਾਓ ਵੀ ਇਹ ਜਿਹੜਾ ਰਕਬਾ ਕਿੰਨੇ ਖੇਤਰ ਦੇ ਵਿੱਚ ਫੈਲਿਆ ਹੋਇਆ ਹੈਗਾ, ਵੀ ਇਹ ਕੋਈ ਛੋਟੇ ਰਕਬੇ ਨਹੀਂ ਹੈਗਾ।
ਹਾਂ, ਇਹ ਬਹੁਤ ਵੱਡੀ ਇਮਾਰਤ ਆ, ਉਹ ਦੇਖ ਸਕਦੇ ਹੋ ਤੁਸੀਂ
ਇਹ ਕਈ ਇਮਾਰਤਾਂ ਨੇ, ਜਿਸ ਤਰ੍ਹਾਂ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਿਆ ਕਿ ਇਹ ਕਿਸੇ ਇੱਕ ਬੰਦੇ ਦੇ ਰਹਿਣ ਵਾਸਤੇ ਨਹੀਂ ਸੀ ਬਣੀ ਹੋਈ।
ਅਲੱਗ-ਅਲੱਗ। ਹਾਂ, ਆਹ ਦੇਖ ਸਕਦੇ ਹੋ ਇੱਧਰ ਕੈਮਰੇ ਦੇ ਵਿੱਚ ਪ੍ਰੋਪਰਲੀ ਪੂਰਾ ਨਹੀਂ ਕਵਰ ਹੁੰਦਾ ਹੈਗਾ।
ਬਾਈ ਫਿਰ ਵੀ ਬਹੁਤ ਮਜ਼ਬੂਤੀ ਹੈ, ਇੱਧਰ ਨਿਗਾਹ ਮਾਰੀ ਜਾਵੇ ਦੇਖੀ।
ਆਹ ਦੇਖ ਮੜਾ ਜਿਹਾ ਅਮਨ ਦੇਖ ਕੇ ਬਈ ਕਿਤੇ ਡਿੱਗ ਨਾ ਜਾਈਏ ਆਪਾਂ ਇਹਦੇ ਉੱਤੋਂ।
ਨਹੀਂ ਫਿਰ ਵੀ ਬਹੁਤ ਸੋਹਣਾ ਬਣਿਆ ਹੋਇਆ ਦੇਖੋ, ਉੱਥੇ ਪੌੜੀਆਂ ਬਣਾ ਕੇ ਬੈਠਣ ਕਰਨ ਨੂੰ ਵੀ ਪੂਰਾ,
ਆਹ ਦੇਖੋ ਲੈ ਮੜਾ ਜਿਹਾ ਦੇਖ ਕੇ ਜੇ ਆਪਾਂ। ਆਹ ਦੇਖੋ ਉਹ ਪੌੜੀਆਂ ਉੱਪਰ ਵੀ ਨੇ ਬਈ ਅਮਨ, ਉਹ ਦੁਬਾਰਾ ਤੋਂ ਪੌੜੀਆਂ ਨੇ।
ਕਿਤੇ ਨਾ ਕਿਤੇ ਮੈਨੂੰ ਇੱਥੇ ਖੜ ਕੇ ਵੀ ਆਨੰਦ ਆ ਰਿਹਾ।
ਆਹ ਦੇਖੋ ਤੁਸੀਂ ਇੱਥੋਂ ਦੇਖ ਸਕਦੇ ਹੋ ਤੁਸੀਂ ਪੂਰਾ ਜਿਵੇਂ ਵੀ ਖੰਡਰ ਹੋਇਆ ਪਿਆ। ਦੋ ਚਿਮਣੀ ਆ ਗਈਆਂ ਉਦਾਂ ਹੀ। ਆਹ ਦੇਖੋ ਇੱਧਰ ਪੌੜੀਆਂ ਨੇ।
ਹੈਗਾ ਕੰਮ ਪੂਰਾ ਰਿਸਕੀ ਹੈਗਾ। ਆਹ ਦੇਖੋ, ਇੱਥੋਂ ਪਤਾ ਲੱਗਦਾ ਕਿ ਅਸਲ ਵੀ ਹੈ ਕੀ ਹੈ ਇਹ ਯਾਰ। ਇਦਾਂ ਦੀ ਇਤਿਹਾਸਕ ਚੀਜ਼ ਯਾਰ ਕਿਉਂ ਨਹੀਂ ਸਾਂਭੀ ਹੈਗੀ। ਕੰਧਾਂ ਦੀ ਚੌੜਾਈ ਦੇਖੋ ਕਿੰਨੀ ਜ਼ਿਆਦੇ ਆ। ਆ ਦੇਖ ਸਕਦੇ ਹੋ ਤੁਸੀਂ ਕੰਧਾਂ ਦੀ ਚੌੜਾਈ ਬਹੁਤ ਜ਼ਿਆਦਾ। ਉਹ ਦੇਖੋ, ਉੱਥੋਂ ਪਤਾ ਲੱਗਦਾ ਵੀ ਲੈਂਟਰ ਕਿੰਨਾ ਜ਼ਿਆਦਾ ਚੌੜਾ ਸੀਗਾ। ਮੈਨੂੰ ਲੱਗਦਾ ਹੋਊਗਾ ਇਹ ਕਮ ਸੇ ਕਮ ਡੇਢ ਦੋ ਫੁੱਟ ਦੇ ਕਰੀਬ ਇਹਦੀ ਜਿਹੜੀ ਚੌੜਾਈ ਹੋਊ ਲੈਂਟਰ ਦੀ, ਤਾਂ ਹੀ ਮੈਨੂੰ ਲੱਗਦਾ ਇੰਨੇ ਸਾਲ ਖੜਾ ਗਾ। ਤੇ ਆਹ ਗਾਡਰ ਦੇਖ ਸਕਦੇ ਹੋ ਤੁਸੀਂ, ਗਾਡਰ ਵੀ ਉੱਦਾਂ ਹੀ ਖੜੇ ਨੇ। ਤੇ ਕੁਝ ਗਾਡਰ ਨੇ ਜਾਂ ਕੋਈ ਸਮਾਨ ਹੈਗਾ ਉਹ ਇੱਥੋਂ ਦੇ ਲੋਕ ਜਾਂ ਕਿਤੇ ਉਰਾਂ ਪਰਾਂ ਦੇ ਲੋਕ ਇੱਥੋਂ ਚੱਕ ਕੇ ਲੈ ਕੇ ਜਾਂਦੇ ਨੇਗੇ, ਤਾਂ ਹੀ ਇਹ ਢਹਿ ਗਈ। ਕਿਉਂਕਿ
ਗਾਡਰ ਵੀ ਕਿਤੇ ਨਾ ਕਿਤੇ ਕਾਮਯਾਬ ਪਏ ਨੇ, ਜੇ ਦੇਖਿਆ ਜਾਵੇ ਵੀ ਇਹ ਜਰ ਜੁਰ ਲਾ ਕੇ ਹਲੇ ਵੀ ਵਰਤੋਂ ਵਿੱਚ ਲਏ ਜਾ ਸਕਦੇ ਨੇ, ਕੋਈ ਜ਼ਿਆਦਾ ਖਰਾਬ ਨਹੀਂ ਹੋਏ ਇਹ।
ਇਹ ਲੈ ਸਕ ਹਾਂ ਹਾਂ ਇਹ ਬਈ ਇੱਕ ਤਰ੍ਹਾਂ ਦੀ ਜਿਵੇਂ ਰੇਲ ਵਾਲੀ ਪਟੜੀ ਹੁੰਦੀ ਹੈ ਨਾ, ਉਹ ਤੇ ਨਹੀਂ ਹੁੰਦਾ ਗਾਡਰ ਜਿਹੜਾ, ਉਹਦੇ ਵਰਗਾ ਲੱਗਦਾ ਇਹ।
ਹਾਂ, ਉਹਦੇ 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 ਵਰਗਾ ਲੱਗਦਾ ਬਿਲਕੁਲ, ਪੁਰਾ ਪੁਰਾਣੀ ਚੀਜ਼ ਆ।
ਹੂੰ ਤੇ ਆਹ ਦੇਖੋ ਪੌੜੀਆਂ ਉੱਪਰ ਵੀ, ਹਾਂ ਪੁਰਾਣੀ ਚੀਜ਼ ਆ ਇਹ ਪੂਰੀ। ਆਹ ਦੇਖ ਸਕਦੇ ਤੁਸੀਂ। ਤੇ ਆਹ ਦੇਖੋ ਉਹ ਨੀਚੇ ਆ ਆਹ ਜਿਹੜੀ ਇਹ ਚਾਰ ਦੀਵਾਰੀ ਇਹ ਬਾਅਦ ਚੋਂ ਵੱਜੀ ਹੋਈ ਆ, ਕਿਉਂਕਿ ਇਹ ਸੀਮਿੰਟ ਦੇ ਵਿੱਚ ਕੱਢੀ ਗਈ ਆ ਕੰਧ। ਚਲੋ ਸੀਮਿੰਟ ਪਹਿਲਾਂ ਵੀ ਸੀਗੇ, ਪਰ ਜਿਹੜੀ ਆਹ ਇਮਾਰਤ ਇਹ ਮਿੱਟੀ ਦੇ ਵਿੱਚ ਚਣਾਈ ਹੋਈ ਹੋਈ ਆ। ਤੇ ਇਹਦੇ ਵਿੱਚ ਫਿਟਿੰਗ ਵੀ ਹੈਗੀ। ਤੇ ਸੱਚ ਫਿਟਿੰਗ ਉਧਰ ਹੋਰ ਵੀ ਤੁਹਾਨੂੰ ਉਹ ਵੀ ਦਿਖਾਉਣੇ ਆਗੇ, ਫਿਟਿੰਗ ਵਾਲੀ ਗੱਲ ਆਪਣੀ ਰਹਿ ਗਈ ਵਿੱਚ। ਤੇ ਵੀ ਦੇਖਿਓ ਤੁਸੀਂ ਤਾਰਾਂ ਦੀ ਸਪਲਾਈ ਹੈ ਜਿਹੜੀ ਕਿ
ਇੱਕ ਆਪਣੀ ਉਹ ਬਾਥਰੂਮ ਵਾਲੀ ਸੀਟ ਜਿਹੜੀ ਕਿੱਥੇ ਸੀ ਭਲਾ, ਉਹ
ਉਹ ਆਹ ਸੀਗੇ, ਉਹ ਦਿਖਾਤੀ ਬਈ ਆਪਾਂ।
ਦਿਖਾਤੀ?
ਆਹ ਦੇਖੋ ਪਹਿਲਾਂ ਤੁਸੀਂ ਆਹ ਬੋਰਡ ਦੇਖੋ, ਇਹ ਵੀ ਜਿਹੜੇ ਬੋਰਡ ਪਹਿਲਾਂ ਹੁੰਦੇ ਸੀ ਵੀ ਅੱਜ ਨਹੀਂ ਆਪਾਂ ਹੁਣ ਕੋਠੀਆਂ ਦੇ ਵਿੱਚ ਨੀਚੇ ਬੋਰਡ ਰੱਖਦੇ ਆਂਗੇ, ਇਹ ਉਹ ਟਾਈਮਾਂ ਤੇ ਵੀ ਬੋਰਡ ਸੀਗੇ, ਉਹ ਸੀਗੇ, ਉਹ ਦਿਖਾਤੀ ਆਪਾਂ ਨੇ। ਆ ਗਿਆ ਤੇ ਤੁਹਾਨੂੰ ਦਿਖਾਉਣੇ ਆਗੇ ਆਪਾਂ ਉਧਰ ਜਿਹੜੀ ਇਹਦੀ ਵਾਇਰ ਵਾਇਰਿੰਗ ਹੁੰਦੀ ਆ ਨਾ, ਵਾਇਰਿੰਗ ਵਾਲੀ ਸਪਲਾਈ ਹੁੰਦੀ ਆ, ਆਪਾਂ ਉਹ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਯਾਰ ਕਿਆ ਨਾਨਕ ਸਾਹੀ ਇੱਟ ਲੱਗੀ ਹੋਈ ਆ ਸਾਰੀ ਇਹਦੇ ਵਿੱਚ ਯਾਰ।
ਸਾਰੀ ਫੀਡਿੰਗ ਬਾਹਰ ਦੀ ਕੱਢੀ ਹੋਈ ਸੀਗੀ ਇਹਦੀ।
ਆਹ ਦੇਖੋ, ਤੇ ਉਹ ਸੀਗੀ ਵਾਇਰ।
ਮੈਨੂੰ ਲੱਗਦਾ ਵੀ ਇਹਦੇ ਰਾਹੀਂ ਜਿਹੜੀ ਇਹ ਜਿਵੇਂ ਉਰੇ ਟ੍ਰੇਨ ਦੀ ਰੱਖਦੇ ਨੇ, ਹੋ ਸਕਦਾ ਇਹਨਾਂ ਦਾ ਇਹ ਮੇਨ ਆਫਿਸ ਰੂਮ ਹੋਵੇ। ਉਹ ਸੰਚਾਰ ਜੇ ਆਪਾਂ ਦੇਖਿਆ ਜਾਵੇ ਕਿ ਸੰਚਾਰ ਲਈ ਤਾਂ ਉਸ ਟਾਈਮ ਸਹੂਲਤ ਹੈਗੀ ਸੀਗੀ, ਜੋ ਆਪਣੇ ਦਿਖਾਉਣ ਦਾ ਮਕਸਦ ਆ ਵੀ ਜਿਹੜੀ ਕੇਬਲ ਹੈਗੀ ਤਾਂ ਕਿਤੇ ਨਾ ਕਿਤੇ ਸੰਚਾਰ ਦਾ ਵੀ ਸਾਧਨ ਉਦੋਂ ਹੈਗਾ ਸੀਗਾ।
ਦੇਖੋ ਇੱਕ ਆਹ ਚੀਜ਼ ਦੇਖੋ, ਹਾਂ ਕੋਈ ਵੀ ਚੀਜ਼ ਸੀਗੀ।
ਹੂੰ
ਤੇ ਆਹ ਦੇਖੋ ਤੁਸੀਂ ਪਹਿਲਾਂ ਇਹ ਬਣਿਆ ਹੋਇਆ ਹੈਗਾ, ਇਹ ਇੱਥੋਂ ਉਰੋਂ ਤੋਂ ਲੈ ਕੇ ਉਧਰ ਤੱਕ ਉਹ ਸਾਹਮਣੇ ਮਾਰਦੇ ਕੈਮਰਾ, ਉੱਥੇ ਤੱਕ ਇਹਦੀ ਸਪਲਾਈ ਜਾਂਦੀ ਸੀ ਨੀਚੋਂ ਅੰਡਰਗਰਾਉਂਡ ਕੋਈ ਆਪਾਂ ਕਹਿ ਲਈਏ ਸੀਵਰੇਜ ਜਾਂ ਕਾਸੀ ਵੀ ਚੀਜ਼ ਦੀ ਉਰੋਂ ਸਪਲਾਈ ਸੀਗੀ ਜਿਹੜੀ ਆ ਇਹਦੇ ਰਾਹੀਂ ਜਾਂਦੀ ਸੀ। ਆਹ ਦੇਖ ਸਕਦੇ ਹੋ ਤੁਸੀਂ। ਆਇਆ ਇੱਕ ਇੱਧਰ ਵੀ ਤੁਹਾਨੂੰ ਦਿਖਾਉਣੇ ਆ ਗਿਆ ਜੋ ਆਪਾਂ ਇੱਥੇ,
ਬਾਕੀ ਹੋਰ ਬਹੁਤ ਕੁਝ ਇੱਥੇ ਐਵੇਂ ਦਾ ਜੋ ਆਪਣੇ ਧਿਆਨ ਦੇ ਵਿੱਚ ਨਹੀਂ ਹੈਗਾ।
ਹਾਂ ਜਿਹੜਾ ਕਿ YouTube ਤੇ ਤਾਂ ਪਹਿਲੀ ਵੀਡੀਓ ਪੈ ਰਹੀ ਹੈਗੀ ਇਹ ਆਪਣੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਸੀਗਾ ਇੱਕ ਇਦਾਂ ਹੀ ਉਹ ਅੰਡਰਗਰਾਉਂਡ ਸਿਸਟਮ ਹੈ, ਇੱਥੋਂ ਪਤਾ ਨਹੀਂ ਕਾਹਦੀ ਸਪਲਾਈ ਹੁੰਦੀ ਸੀਗੀ। ਇਹ ਸਾਰਾ ਅੰਡਰਗਰਾਉਂਡ ਬਣਿਆ। ਤੇ ਆਹ ਦੇਖੋ ਇੱਥੋਂ ਰਸਤਾ ਬਣਿਆ ਹੋਇਆ ਹੈਗਾ, ਰਸਤਾ ਵੀ ਦਿਖਾ ਦੇ ਬਈ ਆ ਜਾ। ਆਹ ਦੇਖੋ ਇਹ ਸਾਰਾ ਰਸਤਾ ਉੱਧਰ ਹੀ ਜਾਂਦਾ ਹੈਗਾ,
ਇਹ ਨੀਚੋਂ ਪੱਕੀਆਂ ਇੱਟਾਂ ਦਾ ਰਸਤਾ, ਇਹ ਉੱਪਰ ਮਿੱਟੀ ਪੈਣ ਕਰਕੇ ਨਹੀਂ ਦਿਖ ਰਿਹਾ।
ਨੀਚੋਂ ਪੱਕੀਆਂ ਰੇਤਾਂ ਦਾ ਰਸਤਾ ਜਿਹੜਾ ਦੇਖੋ ਕਿੰਨਾ ਪੁਰਾਣਾ ਬਣਿਆ ਹੋਇਆ ਹੈਗਾ।
ਆਹ ਦੇਖੋ, ਦਿਖਾ ਦਿਓ ਰਸਤਾ।
ਆਹ ਤਾਂ ਬਿਲਡਿੰਗ ਬਿਲਕੁਲ ਹੀ ਢਹਿ ਕੇ ਢੇਰੀ, ਇਹਦੇ ਵਿੱਚ ਵੀ ਚਿਮਣੀ ਸੀਗੀ।
ਚਿਮਣੀ ਉੱਥੇ ਹਰੇਕ ਕਮਰੇ ਦੇ ਵਿੱਚ ਚਿਮਣੀ ਹੈਗੀ।
ਕਿਤੇ ਨਾ ਕਿਤੇ ਹਰ ਸਾਲ ਇਹ ਬਿਲਡਿੰਗ ਆਪਣੀ ਦੁਰਦਸ਼ਾ ਵੱਲ ਜਾ ਰਹੀ ਆ।
ਹਾਂ
ਸੋ ਇਹ ਗੱਲ ਦੇਖ ਕੇ ਦੁੱਖ ਹੁੰਦਾ ਕਿ ਆਉਣ ਵਾਲੇ ਪੰਜ ਦਸ ਸਾਲਾਂ 'ਚ ਤਾਂ ਇਹਨੇ ਰਹਿਣਾ ਹੀ ਕੱਖ ਨਹੀਂ। ਸੋ ਕਿਤੇ ਨਾ ਕਿਤੇ ਸਰ ਜੇ ਕੋਈ ਆਮ ਬੰਦਾ ਛੇੜਛਾੜ ਕਰਦਾ ਤਾਂ ਹੋ ਸਕਦਾ ਉਹ ਕਾਨੂੰਨੀ ਕਾਰਵਾਈ ਦਾ ਉਹ ਬਣ ਜਾਵੇ।
ਹਾਂਜੀ ਹਾਂ, ਆ ਦੇਖੋ, ਆ ਦਿਖਾ ਦੇ ਸਾਰੀ ਬਈ, ਨਾਨਕ ਸਾਹੀ ਇੱਟ ਲੱਗੀ ਹੋਈ ਹੈ, ਬਰੀਕ ਇੱਟ ਲੱਗੀ ਹੋਈ ਹੈ, ਦੇਖ ਕੇ ਕੈਮਰਾਮੈਨ ਸਾਹਿਬ।
ਸਰਕਾਰਾਂ ਨੂੰ ਚਾਹੀਦਾ ਹੈ
ਆ ਦੇਖੋ ਤੁਸੀਂ, ਆ ਚਿਮਣੀ ਇੱਧਰ ਫੇਰ ਆ ਗਈ ਦੁਬਾਰਾ ਤੋਂ, ਉੱਪਰ ਦਿਖਾ ਦੇ ਕੈਮਰਾਮੈਨ ਕੇ ਬਈ, ਆ ਦੇਖੋ।
ਕਿਤੇ ਨਾ ਕਿਤੇ ਜੋ ਚਿਮਨੀ ਵਾਲੀ ਗੱਲ ਆਪਾਂ ਇਹ ਗੱਲ ਕਹੀ ਸੀ ਕਿ ਹਰ ਕਮਰੇ 'ਚ ਚਿਮਨੀ, ਤਾਂ ਕਿਤੇ ਨਾ ਕਿਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਆਪਾਂ ਅੱਜ ਦੇਖ ਰਹੇ ਕਿੰਨੀ ਗਰਮੀ ਪੈ ਰਹੀ ਆ, ਆਪਣੇ ਸੀਮਿੰਟ ਦੀਆਂ ਕੰਧਾਂ ਨੇ, ਉਹ ਟਾਈਮ ਦੀਆਂ ਗਾਰੇ ਦੀਆਂ ਕੰਧਾਂ ਤੇ ਠੰਡ ਇੰਨੀ ਕੁ ਤੀ ਕਿ ਚਿਮਨੀ ਦੀ ਜ਼ਰੂਰਤ ਜ਼ਿਆਦੇ ਆ।
ਹਾਂ ਹੂੰ ਆ ਜਾਓ। ਹਾਂ ਆ ਦੇਖੋ, ਇਹ ਵੀ ਇਹ ਵੀ ਕਮਰਾ ਹੀ ਸੀਗਾ, ਇਹ ਓਪਨਲੀ ਕਮਰਾ ਹੋਊਗਾ ਮੈਨੂੰ ਲੱਗਦਾ ਇਹਦਾ।
ਚਿਮਨੀ ਦੀ ਜ਼ਰੂਰਤ ਠੰਡ ਕਰਕੇ ਬਣੀ ਹੋਈ ਸੀਗੀ।
ਆਪਾਂ ਕੋਈ ਆ ਦੇਖੋ ਕੰਧ ਦੇਖੋ ਕਿੰਨੀ ਚੜਾਈ ਦੇ ਵਿੱਚ ਕੰਧ ਤੇ ਵਿੱਚੋਂ ਪਾਟੀ ਖੜੀ ਹੈ ਕੰਧ, ਲੈ ਦਿਖਾ ਦੇ ਬਈ ਕਿਰਾ। ਆ ਦੇਖੋ ਕੰਧ ਵਿੱਚੋਂ ਜਮਾ ਪਾਟੀ ਖੜੀ ਹੈਗੀ ਇਹ।
ਦਰਖਤ ਲਾਈਨ ਵਾਈਜ਼ ਲਾਏ ਹੋਏ ਸੀ।
ਤੇ ਆ ਹੁਣ ਇੱਥੇ ਮੈਨੂੰ ਲੱਗਦਾ ਨਹਿਰੀ ਮਹਿਕਮੇ ਨੇ ਸਾਰੇ 'ਚ ਹੀ ਦਰਖਤ ਲਗਵਾਤੇ, ਤੇ ਤੁਹਾਨੂੰ ਆਪਾਂ ਹੁਣ ਦਿਖਾਉਣੇ ਇੱਕ ਉਧਰ ਸੀਗੀ। ਆ ਦੇਖੋ ਸੱਪ ਦੀ ਕੰਜ ਵੀ, ਸੱਪ ਯਾਰ ਉਹਦੇ ਕਿੰਨੇ ਜ਼ਿਆਦੇ ਹੋਣਗੇ, ਸੱਪ ਦੀ ਕੰਜਾਂ ਮੈਨੂੰ ਕਈ ਮਿਲ ਗਈਆਂ। ਆ ਦੇਖ ਸਕਦੇ ਹੋ ਤੁਸੀਂ ਜਿਹੜੀ ਇਹਦੀ ਹਾਲਤ ਆ ਵੀ, ਜਿਹੜੀ ਆਹ ਦੇਖ ਰਹੇ ਹੋ ਤੁਸੀਂ ਇਹ, ਇਹਦੇ ਆਪਾਂ ਉੱਪਰ ਤੋਂ ਆਪਣੇ ਕੋਲ ਡਰੋਨ ਹੁੰਦਾ ਤਾਂ ਆਪਾਂ ਤੁਹਾਨੂੰ ਦਿਖਾ ਦਿੰਦੇ। ਇਹ ਜਿਹੜੀ ਉੱਪਰ ਆ ਗਈ, ਉੱਪਰ ਇਹਦੇ ਟੀਨਾਂ ਪਈ ਆ, ਦਰਖਤ ਹੋਏ ਪਏ ਨੇ, ਟੀਨਾਂ ਉਖੜ ਕੇ ਦਰਖਤ ਇਹਦੇ ਵਿੱਚ ਹੋਏ ਪਏ ਨੇਗੇ, ਇਹ ਵੀ ਰਿਹਾਇਸ਼ ਵਾਲੀ।
ਕਿਤੇ ਨਾ ਕਿਤੇ ਆਪਾਂ ਜੋ ਬਣੇ ਇਹ ਗੱਲ ਕਹਿ ਸਕਦੇ ਹਾਂ ਕਿ ਬਿਨਾਂ ਸੰਭਾਲ ਤੋਂ ਇਹ ਸਿਰਫ ਸੱਪਾਂ ਜਾਂ ਚਮਚੜਕਾਂ ਦੇ ਰਹਿਣ ਦਾ ਘਰ ਬਣ ਚੁੱਕੇ ਰਹਿ ਗਿਆ ਹੈ।
ਹਾਂ ਬਾਈ ਕਹਿ ਸਕਦੇ ਆਪਾਂ।
ਪਰ ਜਦ ਕਿ ਹਜੇ ਵੀ ਇਹਦੀ ਮੁਰੰਮਤ ਕਰਕੇ ਇਹਨੂੰ ਰਹਿਣ ਦੇ ਕੰਮ ਲਿਆ ਜਾ ਸਕਦਾ, ਕੋਈ ਐਡੀ ਗੱਲ ਨਹੀਂ ਹੈ, ਮੁਰੰਮਤ ਇਹਦੀ ਹੋ ਸਕਦੀ ਹੈ, ਕੋਈ ਜ਼ਿਆਦਾ ਮਾੜੀ ਹਾਲਤ ਦੇ ਵਿੱਚ ਨਹੀਂ ਹੈ।
ਹਾਂ ਬਾਈ ਇਹ ਤਾਂ
ਬਹੁਤੀਆਂ ਬਿਲਡਿੰਗਾਂ ਵਧੀਆ ਖੜੀਆਂ ਨੇ।
ਆ ਦੇਖੋ ਆ ਖੁਰਲੀਆਂ ਬਣੀਆਂ ਹੋਈਆਂ ਨੇ, ਮੈਨੂੰ ਲੱਗਦਾ ਜਿਹੜੇ ਉਰੇ ਰਹਿੰਦੇ ਸੀਗੇ ਉਹਨਾਂ ਨੇ ਆਪਦੇ ਉਹਦੇ ਲਈ ਬਣਾਈਆਂ ਹੋਈਆਂ ਸੀਗੀਆਂ, ਮੱਝਾਂ ਲਈ ਜਾਂ ਘੋੜਿਆਂ ਲਈ ਹੋ ਸਕਦੀਆਂ ਨੇ ਇਹ। ਆ ਦੇਖੋ ਆਹ ਕਮਰਿਆਂ ਦੀ ਦੇਖੋ ਤੁਸੀਂ ਦੁਰਦਸ਼ਾ ਕਿੰਨੀ ਹੈ। ਆਹ ਦੇਖੋ ਕਿੰਨਾ ਮਟੀਰੀਅਲ ਆ ਜਿਹੜਾ ਅੰਦਰੋਂ ਡਿੱਗਿਆ ਪਿਆ ਸਾਰਾ। ਆਹ ਦੇਖੋ, ਤੇ ਆਪਾਂ ਆਹ ਦੇਖੋ ਸਾਰੀ ਬਰੀਕ ਇੱਟ ਯਾਰ ਮਿੱਟੀ ਦੇ ਵਿੱਚ ਚਣਾਈ, ਮਿੱਟੀ ਦੇ ਹੀ ਪਲਾਸਟਰ ਉੱਤੇ ਵੀ ਮਜ਼ਬੂਤੀ ਦੇਖੋ ਕਿੰਨੀ ਜ਼ਿਆਦਾ ਸੀਗੀ।
ਇਹ ਜੋਬਨ ਕਿਸੇ ਹਾਲ ਦੀ ਤਰ੍ਹਾਂ ਲੱਗ ਰਿਹਾ, ਉਰੋਂ ਐਂਟਰੀ ਛੋਟੀ ਆ ਤੇ ਅੱਗੇ ਜਾ ਕੇ ਕਮਰਾ ਚੌੜਾ। ਸੋ ਕਿਤੇ ਨਾ ਕਿਤੇ ਕੁਝ ਮਤਲਬ ਆਪਾਂ ਨੂੰ ਇਹ ਲੱਗਦਾ ਵੀ ਅਲੱਗ-ਅਲੱਗ ਮਕਸਦ ਵਾਲੀ ਅਲੱਗ-ਅਲੱਗ ਚੀਜ਼ ਹੋ ਸਕਦੀ ਆ।
ਨਹੀਂ ਇਹ ਦਫ਼ਤਰ ਦੀ ਤਰ੍ਹਾਂ ਹੋ ਸਕਦਾ ਬਈ। ਹਾਂ ਬਈ ਇਹ ਦਫ਼ਤਰ ਦੀ ਤਰ੍ਹਾਂ ਹੋ ਸਕਦਾ ਗਾ ਇਹ।
ਹਾਂ, ਦਫ਼ਤਰ ਦੀ ਤਰ੍ਹਾਂ ਜਿੱਦਾਂ ਮੈਂ ਕਹਿਣਾ ਚਾਹੁੰਦਾ।
ਆਹ ਦੇਖੋ ਉੱਪਰ, ਉੱਪਰ ਦੇਖੋ ਤੁਸੀਂ ਉੱਪਰੋਂ ਬਈ, ਆਹ ਦੇਖੋ ਉੱਪਰ ਮੋਗੇ ਵੀ ਛੱਡੇ ਹੋਏ ਨੇ, ਮੈਨੂੰ ਲੱਗਦਾ ਇਹ ਹਵਾ ਦੇ ਲਈ ਯਾਰ ਦੇਖ ਕਿੰਨਾ ਚੌੜਾ ਹੈਗਾ ਉੱਪਰੋਂ ਮੋਗਾ ਵੀ, ਮਟੀਰੀਅਲ ਕਿੰਨਾ ਜ਼ਿਆਦਾ ਹੋਊਗਾ ਇਹ ਮੈਨੂੰ ਲੱਗਦਾ ਬਈ। ਉਹ ਦੇਖੋ ਫਰਸ਼ ਲੱਗਿਆ ਹੋਇਆ ਉਹ ਖੂੰਜੇ ਦੇ ਵਿੱਚ। ਆਹ ਦੇਖੋ ਇਹ ਸਾਰੀ ਅੱਧੀ ਢਹਿ ਗਈ ਕੰਧ ਤੇ ਅੱਧੀ ਖੜੀ ਆ, ਦੇਖ ਸਕਦੇ ਹੋ ਤੁਸੀਂ।
ਬਿਲਕੁਲ ਬਿਲਕੁਲ।
ਇੱਧਰ ਪਿੱਛੋਂ ਦੀ ਆਪਾਂ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ। ਦੇਖੋ
ਅਸੀਂ ਇੱਥੇ ਉਹਨਾਂ ਲੋਕਾਂ ਨਾਲ ਵੀ ਮੁਲਾਕਾਤ ਕਰੀ ਆ ਜਿਨ੍ਹਾਂ ਦੇ ਮਾਪੇ ਕਿਸੇ ਟਾਈਮ ਦੇ ਵਿੱਚ ਦਾਦਾ ਦਾਦੀ ਉਰੇ ਰਹਿੰਦੇ ਰਹੇ ਨੇ। ਆ ਬਾਹਲੀ ਪੁਰਾਣੀ ਗੱਲ ਨਹੀਂ, ਕੁਛ ਕੁ ਟਾਈਮ ਪਹਿਲਾਂ ਰਹਿੰਦੇ ਵੀ ਰਹੇ ਨੇ।
ਹਾਂ ਆਹ ਦੇਖ ਬਈ ਆਪਣੇ ਖੁਰਲ, ਇਹ ਆਪਾਂ ਕਹਿੰਦੇ ਖੁਰਲੀ ਹੈਗੀ, ਖੁਰਲੀ ਮਾਂਗਰ ਵੀ ਬਣੀ ਹੋਈ ਹੈ। ਹੁਣ ਮੈਨੂੰ ਲੱਗਦਾ ਮਿੱਟੀ ਪੈ ਗਈ ਹੈ, ਮੈਨੂੰ ਲੱਗਦਾ ਘੋੜਿਆਂ ਲਈ ਹੋਣਗੇ, ਅੰਗਰੇਜ਼ਾਂ ਵੇਲੇ ਘੋੜੇ ਹੁੰਦੇ ਸੀ ਤਾਂ ਘੋੜੇ ਜਾਂ ਬਲਦਾਂ ਲਈ ਆਪਾਂ ਕਹਿ ਸਕਦੇ ਹਾਂ।
ਹਾਂ ਹਾਂ ਬਿਲਕੁਲ।
ਆਹ ਦੇਖੋ ਜੀ ਤੁਹਾਨੂੰ ਆਪਾਂ ਉੱਧਰ ਦੀ ਦਿਖਾਉਣ, ਇੱਧਰ ਲੰਘਣ ਦਾ ਰਸਤਾ ਨਹੀਂ ਹੈਗਾ। ਤੇ ਆਹ ਦੇਖ ਯਾਰ ਅਮਨ,
ਹਾਂਜੀ, ਹਾਂ
ਕਿਆ ਯਾਰ ਸ਼ੇਪ ਦੇਖੀ, ਹੁਣ ਡਿਜ਼ਾਈਨ ਪਾਉਂਦੇ ਨੇ ਆਹ ਆਪਣੇ, ਇਹ ਉਦੋਂ ਦੀਆਂ ਚੰਗਾਠਾਂ ਨੇ ਆਪਣੀਆਂ।
ਬਿਲਕੁਲ ਬਿਲਕੁਲ।
ਆ ਦੇਖ ਸਕਦੇ ਹੋ ਤੁਸੀਂ ਉੱਧਰ ਦੀ ਆਪਾਂ।
ਸੋ ਲੋਕ ਸ਼ੌਂਕ ਵੀ ਪੂਰਾ ਕਰਦੇ ਰਹੇ ਨੇ ਉਹ ਟਾਈਮ ਦੇ ਇਸ ਤਰੀਕੇ ਨਾਲ ਸੋਹਣੀਆਂ ਡਿਜ਼ਾਈਨਦਾਰ ਚੰਗਾਠਾ ਬਣਾ ਕੇ।
ਹੂੰ ਸਹੀ ਹੈ ਬਾਈ। ਤੇ ਉਹ ਦੇਖ ਸਕਦੇ ਹੋ ਤੁਸੀਂ ਅੰਬ ਦੇਖ ਰਹੇ ਹੋ ਨਾ, ਦਰਖਤ ਇਹ ਬਹੁਤ ਚੌੜੇ ਨੇਗੇ ਤੇ ਇਹ ਉਦੋਂ ਦੇ ਹੀ ਨੇ, ਪੁਰਾਣੇ ਦਰਖਤ ਨੇ ਕਹਿੰਦੇ ਇਹ। ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਹ ਤੂਤ ਕਿੰਨਾ ਖਿੰਡਿਆ ਪਿਆ ਹੈਗਾ। ਆਹ ਦੇਖੋ। ਲੈ ਵੀ ਰਮਨ, ਕੈਮਰਾਮੈਨ ਕਿਰਨ ਦਿਖਾ ਦੇ ਸਾਰੇ ਸੀਨ। ਲੈ ਬਈ, ਆਹ ਦੇਖੋ ਕਿੰਨਾ ਘਾਹ, ਜੰਗਲੀ ਘਾਹ ਕਹਿ ਲਈਏ ਆਪਾਂ ਇਹਨੂੰ, ਹੋਇਆ ਪਿਆ ਹੈਗਾ। ਤੇ ਇੱਥੋਂ ਦੀ ਆ ਜਾ। ਆਹ ਦੇਖੋ ਜੀ, ਲੈਂਟਰ ਦਿਖਾਉਣੇ ਆਪਾਂ, ਆਜੋ।
ਇੱਕ ਵਾਰ ਇਸ ਚੋਂ ਲੈਂਟਰ ਦਿਖਾ ਲੁੱਪੀ ਠੀਕ ਕਰ ਪੱਗ ਦੀ। ਆ ਦੇਖੋ ਕੈਮਰਾਮੈਨ ਉੱਪਰ ਵੱਲ ਦਿਖਾਇਆ ਜਾਵੇ ਕਿ ਪੁਰਾਣੀਆਂ ਗਾਡਰੀਆਂ ਤੇ ਉੱਥੇ ਤਿੰਨ ਤਿਹਾਂ ਨੇ ਜੋ ਉਹ ਦਿਖਾ ਕੇ ਆਓ ਆਪਾਂ ਜਿਹੜੀ ਦੇਖੇ ਸੀ ਪਹਿਲਾਂ, ਉਹ ਕਮਾਲ ਦੀ ਚੀਜ਼ ਹੋ ਗਈ।
ਹਾਂ ਬਾਈ, ਆਹ ਦੇਖੋ ਇਹ ਯਾਰ ਅਮਨ ਬਾਈ, ਖੁਰਲੀ ਇੱਧਰ ਵੀ ਮੈਨੂੰ ਲੱਗਦਾ ਹੋ ਸਕਦਾ ਇਹ ਵੀ ਡੰਗਰਾਂ ਵਾਲਾ ਤਬੇਲਾ ਵਾਲਾ, ਹਾਂ ਆਪਾਂ ਜਾਂ ਕਹਿੰਦੇ ਡੰਗਰਾਂ ਵਾਲਾ ਬਾੜਾ ਹੀ ਬਣਾਇਆ ਹੋਇਆ ਸੀਗਾ ਇਹ ਵੀ, ਕਿਉਂਕਿ ਹੁਣ ਜਦੋਂ ਮੁਲਾਜ਼ਮ ਰਹਿੰਦੇ ਸੀ ਉਹਨਾਂ ਨੂੰ ਦੁੱਧ ਪਾਣੀ ਦੀ ਵੀ ਲੋੜ ਪੈਂਦੀ ਆ।
ਕੋਈ ਤਬੇਲਾ ਜਾਂ ਕੁਝ ਵੀ ਆਪਾਂ ਕਹਿ ਦਈਏ,
ਦੇਖੋ ਇਹ ਖੁਰਲੀਆਂ ਹੀ ਬਣੀਆਂ ਹੋਈਆਂ ਨੇ ਇੱਧਰ। ਆ ਦੇਖੋ ਇਹ ਖੁਰਲੀ ਢਹੀ ਹੋਈ ਆ। ਤੇ ਆ ਦੇਖੋ ਲੈਂਟਰ ਦੇਖੋ ਯਾਰ ਕਿੰਨਾ ਪਹਿਲਾਂ ਕਈ ਸਟਾਈਲ ਨਾਲ, ਪਹਿਲਾਂ ਤਾਂ ਗਾਡਰੀ, ਗਾਡਰੀ ਤੋਂ ਬਾਅਦ ਇੱਟਾਂ ਲਾਈਆਂ ਸੀ ਤੇ ਉਦੋਂ ਬਾਅਦ ਲੈਂਟਰ ਪਾਇਆ ਜਾਂਦਾ ਸੀਗਾ। ਇਹ ਸੱਤ ਆ ਗਈ ਤੇ ਉਹ ਦੇਖੋ ਸੱਤ ਦੇ ਵਿੱਚ ਬਾਲੇ ਨੇ, ਆਪਾਂ ਕਹਿ ਲਈਏ ਵੀ ਲੱਕੜਾਂ ਜਾਂ ਕੁਝ ਵੀ ਬਾਲੇ ਕਹਿ ਸਕਦੇ ਆਪਾਂ ਵੀ ਪਾਏ ਹੋਏ ਨੇ।
ਇਹ ਕਿਸੇ ਟਾਈਮ ਨਾ ਹਵਾਦਾਰ ਸੀ ਜੋ ਬਣੇ, ਬਾਅਦ ਚ ਆਹ ਇੱਟਾਂ ਨਾਲ ਬੰਦ ਕਰਿਆ ਗਿਆ।
ਹਾਂ, ਇਹ ਹਵਾ ਦਾ ਸੀ।
ਇਹ ਹਵਾਦਾਰ ਸੀਗਾ ਦੇਖੋ ਵੀ ਉਰੇ ਘੋੜਿਆਂ ਨੂੰ ਜਾਂ ਜੋ ਵੀ ਉਹਨਾਂ ਦਾ, ਕਿਉਂਕਿ ਉਦੋਂ ਆਵਾਜਾਈ ਦੇ ਲਈ ਗੱਡੀਆਂ ਮੋਟਰਸਾਈਕਲਾਂ ਹਰ ਬੰਦੇ ਕੋਲ ਨਹੀਂ ਸੀ।
ਹਾਂ ਹਾਂ, ਜਾਂ ਬਲਦ ਹੋਣਗੇ ਬਈ, ਬਲਦ ਹੋਣਗੇ ਕਿਉਂਕਿ ਬਲਦਾਂ ਤੋਂ ਸਮਾਨ ਢੋਇਆ ਜਾਂਦਾ ਸੀਗਾ।
ਹਾਂ, ਜਾਂ ਬਲਦ ਹੋਣਗੇ ਕੋਈ, ਕਿਉਂਕਿ ਆਪਣੇ ਦੱਸਣ ਮੁਤਾਬਕ ਆਪਾਂ ਨੂੰ ਪਤਾ ਲੱਗਿਆ ਕਿ ਜੋ ਲੋਕ ਇੱਥੇ ਬਾਅਦ ਵਿੱਚ ਰਹਿੰਦੇ ਵੀ ਰਹੇ ਨੇ, ਉਹਨਾਂ ਨੇ ਪਸ਼ੂ ਪਾਲਣ ਦਾ ਕਿੱਤਾ ਕਰਿਆ ਉਰੇ, ਉਹ ਆਪਦੇ ਡੰਗਰ ਪਸ਼ੂਆਂ ਨੂੰ ਰੱਖਦੇ ਰਹੇ ਨੇ।
ਹਾਂ ਹਾਂ ਕੀਤਾ ਕੀਤਾ। ਹਾਂ ਹਾਂ, ਆਹ ਦੇਖੋ ਇਹ ਖੁਰਲੀ ਕਿੰਨੀ ਉੱਚੀ ਹੈਗੀ, ਮਿੱਟੀ ਪੈ ਕੇ ਹੋਰ ਇੱਥੋਂ ਵੀ ਨੀਵੀਂ ਹੋ ਗਈ ਖੁਰਲੀ। ਇਹ ਘੋੜਿਆਂ ਦੇ ਲਈ ਖੁਰਲੀ ਦੱਸੀ ਜਾਂਦੀ ਹੈਗੀ, ਕਹਿੰਦੇ ਉਹ ਪਰਲੀ ਖੁਰਲੀ ਜਿਹੜੀ ਉਹ ਮੱਝਾਂ ਦੇ ਲਈ ਬਣਾਈ ਗਈ ਸੀ ਤੇ ਜਿਹੜੀ ਆਹ ਖੁਰਲੀ ਇਹ ਘੋੜਿਆਂ ਦੇ ਲਈ। ਆਹ ਦੇਖੋ ਦਰਖਤ ਕਿੰਨੇ ਜ਼ਿਆਦਾ ਨੇਗੇ। ਤੇ ਠੀਕ ਹੈ ਜੀ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜਿਹੜੀ ਇਹ ਜਗ੍ਹਾ ਹੈਗੀ ਲੀਲੋਵਾਲ ਦੇ ਵਿੱਚ ਇੱਕ ਆਪਾਂ ਕਹਿ ਦਈਏ ਛੁਪੀ ਹੋਈ ਜਗ੍ਹਾ ਪਈ ਹੈ, ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਤੇ ਕੋਈ ਇਹਦੇ ਉੱਤੇ ਵੀਡੀਓ ਨਹੀਂ ਬਣੀ ਹੋਈ ਅੱਜ ਤੱਕ ਸੋਸ਼ਲ ਮੀਡੀਆ ਤੇ। ਤੁਸੀਂ ਸਾਡੇ ਚੈਨਲ ਦੇ ਰਾਹੀਂ ਪਹਿਲੀ ਵੀਡੀਓ ਦੇਖ ਰਹੇ ਹੋ YouTube ਦੇ ਉੱਤੇ। ਲੀਲੋਵਾਲ ਦੇ ਵਿੱਚ ਕੋਠੀ ਬਣੀ ਹੋਈ ਆ ਊਧਮ ਸਿੰਘ ਦਾ, ਜਿੱਥੇ ਜਨਮ ਅਸਲੀ ਜਨਮ ਸਥਾਨ ਇਹੀ ਹੋਇਆ ਲੋਕਾਂ ਦੇ ਦੱਸਣ ਮੁਤਾਬਕ।